ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ 10 ਸਾਲਾ ਮਾਸੂਮ ਬੱਚਾ ਕਿਸ਼ਨ ਡੁੱਬ ਗਿਆ। ਸਥਾਨਕ ਐਨਜੀਓ ਅਤੇ NDRF ਦੀ ਟੀਮ ਨੇ ਬੱਚੇ ਨੂੰ ਲੱਭਣ ਦੇ ਲਈ ਖੋਜ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਬੱਚੇ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਪੁੱਤਰ ਨਹਿਰ ਦੇ ਵਿੱਚ ਡੁੱਬ ਗਿਆ ਹੈ। ਬੀਤੀ ਰਾਤ ਤੋਂ ਘਰ ਨਹੀਂ ਸੀ ਪਹੁੰਚਿਆ, ਪਰ ਅੱਜ ਬੱਚੇ ਦੇ ਦੋਸਤਾਂ ਨੇ ਦੱਸਿਆ ਕਿ ਉਹ ਕੱਲ ਨਹਿਰ ਦੇ ਵਿੱਚ ਨਹਾ ਰਿਹਾ ਸੀ, ਜਿਸ ਕਾਰਨ ਨਹਿਰ ਦੇ ਵਿੱਚ ਉਸ ਦੀ ਹੁਣ ਭਾਲ ਕੀਤੀ ਜਾ ਰਹੀ ਹੈ। ਸੋ ਮੌਕੇ ਤੇ ਪਹੁੰਚੇ ਨੇ ਸਥਾਨਕ ਐਨਜੀਓ ਦੀਆਂ ਟੀਮਾਂ, ਜਿਨ੍ਹਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। 10 ਸਾਲਾ ਮਾਸੂਮ ਹੈ ਜਿਹੜਾ ਕਿ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡੁੱਬ ਗਿਆ।
ਸਾਡੇ ਐਮਰਜੈਂਸੀ ਨੰਬਰ 98140 74074 ਤੇ ਕਾਲ ਆਈ ਸੀ ਕਿ ਬਠਿੰਡਾ ਸਰਹਿੰਦ ਨਹਿਰ ਰਾਜੀਵ ਗਾਂਧੀ ਪੁਲ ਕੋਲ ਇੱਕ ਬੱਚਾ ਡੁੱਬਿਆ ਹੋਇਆਗਾ। ਜਦ ਸਹਾਰਾ ਟੀਮ ਦੀਆਂ ਦੋ ਐਂਬੂਲੈਂਸ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਸੁਬਾਹ ਨੂੰ ਲੱਭਣ ਵਾਸਤੇ ਤੇ ਬੱਚੇ ਦੀ ਭਾਲ ਜਾਰੀ ਹੈ। ਬੱਚੇ ਦਾ ਨਾਮ ਕਿਸ਼ਨ ਆ, ਉਮਰ 10 ਕੁ ਸਾਲ ਦਾ, ਜਨਤਾ ਨਗਰ ਗਲੀ ਨੰਬਰ 10 ਦਾ ਰਹਿਣ ਵਾਲਾ ਵਾ। ਉਹਦੇ ਪਰਿਵਾਰਕ ਮੈਂਬਰਾਂ ਨੂੰ ਅੱਜ ਹੀ ਪਤਾ ਲੱਗਿਆਗਾ ਕਿ ਕੱਲ ਦਾ ਸਾਡਾ ਬੱਚਾ ਆਇਆ ਨਹੀਂਗਾ ਤੇ ਗੁੰਮਸ਼ੁਦਾ ਹੋ ਗਿਆ, ਤੇ ਉਹਦੇ ਦੋਸਤਾਂ ਨੇ ਦੱਸਿਆ ਕਿ ਉਹ ਨਹਿਰ ਦੇ ਵਿੱਚ ਨਹਾ ਰਿਹਾ ਸੀਗਾ ਤੇ ਤੇਜ਼ ਵਹਾਅ ਦੇ ਪਾਣੀ ਦੇ ਵਿੱਚ ਰੁੜ ਗਿਆ, ਤੇ ਸਹਾਰਾ ਟੀਮਾਂ ਵੱਖ-ਵੱਖ ਜਗ੍ਹਾ ਤੇ ਲੱਗੀਆਂ ਹੋਈਆਂ ਨੇ ਬੱਚੇ ਨੂੰ ਲੱਭਣ ਵਾਸਤੇ। ਬੱਚੇ ਦੀ 10 ਕੁ ਸਾਲ ਦੀ ਉਮਰ ਆ, ਕਿਸ਼ਨ ਨਾਮ ਆ। ਬਾਕੀ ਸਹਾਰਾ ਟੀਮਾਂ ਲੱਗੀਆਂ ਹੋਈਆਂ ਨੇ ਲੱਭਣ ਵਾਸਤੇ। ਥਾਣਾ ਕਨਾਲ ਪੁਲਿਸ ਵੀ ਮੌਕੇ ਤੇ ਆ ਗਈ ਹੈ। ਬਾਕੀ ਲੱਭਣ ਵਾਸਤੇ ਹਰ ਸੰਭਵ ਪ੍ਰਯਾਸ ਕਰ ਰਹੀ ਹੈ।